ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿਛਲੇ ਕਾਫੀ ਟਾਈਮ ਤੋਂ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ ਭਾਈ ਗੁਰਜੀਤ ਸਿੰਘ ਖੇੜੀ ਨਗਈਆ ਜਿਹੜੇ ਟਾਵਰ ਮੋਰਚੇ ਤੇ ਬੈਠੇ ਹੋਏ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਹੈ ਆਤੰਕਵਾਦੀਆਂ ਦੇ ਵੱਲੋਂ, ਉਹਨਾਂ ਦੇ ਵਿਰੁੱਧ ਜਿਹੜਾ ਅੱਜ ਇੱਕ ਆਵਾਜ਼ ਚੁੱਕਣ ਦੇ ਲਈ ਸਮਾਣਾ ਦੀ ਜਿਹੜਾ ਤਹਿਸੀਲ ਪਾਰਕ ਦੇ ਵਿੱਚ ਮੋਮਬੱਤੀਆਂ ਜਗਾ ਕੇ ਸ਼ਹੀਦਾਂ ਦੀ ਜਿਹੜੀ ਹੈ ਅਰਦਾਸ ਕੀਤੀ ਗਈ ਤੇ ਸ਼ਰਧਾਂਜਲੀ ਦਿੱਤੀ ਗਈ। ਮੋਮਬੱਤੀਆਂ ਜਗਾ ਕੇ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ ਸਮੂਹ ਮਹਿਲਾਵਾਂ ਤੇ ਹੋਰ ਕਾਫੀ ਲੋਕਾਂ ਵੱਲੋਂ ਜਿਹੜਾ ਹੈ ਕੈਂਡਲ ਮਾਰਚ ਕੱਢਿਆ ਗਿਆ। ਦੇਖ ਸਕਦੇ ਹੋ ਕਿ ਜਿਹੜੇ ਲੋਕ ਉੱਥੇ ਸੈਰ ਕਰਨ ਆਉਂਦੇ ਨੇ, ਉਹਨਾਂ ਵੱਲੋਂ ਵੀ ਮੋਮਬੱਤੀਆਂ ਜਗਾ ਕੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਸਾਥ ਦਿੱਤਾ ਤੇ ਉਹਨਾਂ ਦਾ ਕਹਿਣਾ ਸੀ ਕਿ ਕੋਈ ਵੀ ਲੋਕ ਸਨ ਜਿਨ੍ਹਾਂ ਦੀ ਡੈਥ ਹੋਈ ਹੈ, ਲੇਕਿਨ ਉਹ ਸਾਡੇ ਭਾਈ ਭੈਣ ਹੀ ਸਨ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਓਕੇ।
ਅਸੀਂ ਸਮਾਣਾ ਜੋ ਟਾਵਰ ਮੋਰਚਾ ਲੱਗਾ ਹੋਇਆ ਉੱਥੇ ਕੋਆਰਡੀਨੇਟਰ ਦੇ ਤੌਰ ਤੇ ਸੇਵਾਵਾਂ ਅਸੀਂ ਇੱਥੇ ਨਿਭਾ ਰਹੇ ਹਾਂ।
ਜੀ। ਨਿਭਾ ਰਹੇ ਹੋ।
ਤੇ ਸਾਰੇ ਵੀਰ ਜਿਹੜੇ ਆਪਾਂ ਰਲ ਮਿਲ ਕੇ ਇਹ ਕੋਸ਼ਿਸ਼ ਕਰਦੇ ਪਏ ਹਾਂ ਕਿ ਬੇਅਦਬੀਆਂ ਦੇ ਵਾਸਤੇ ਸਖਤ ਕਾਨੂੰਨ ਬਣੇ ਤੇ ਜਿਹੜੇ ਦੁਸ਼ਟ ਬੇਅਦਬੀਆਂ ਕਰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਤੇ ਅੱਜ ਆਪਾਂ ਇਹ ਪਿੱਛੇ ਦੇਖਦੇ ਹੀ ਪਏ ਹਾਂ, ਇੱਕ ਬੜਾ ਵੱਡਾ ਕਹਿਰ ਜਿਹੜਾ ਹੈ ਉਹ ਜੰਮੂ ਕਸ਼ਮੀਰ ਦੀ ਧਰਤੀ ਤੇ ਜਿਹੜਾ ਵਾਪਰਿਆ ਪਿਛਲੇ ਦਿਨੀਂ।
ਜੀ।
ਕਈ ਘਰ ਉੱਜੜ ਗਏ, ਕਈਆਂ ਦੇ ਸੁਹਾਗਣਾਂ ਦੇ ਸੁਹਾਗ ਉੱਜੜ ਗਏ, ਕਈਆਂ ਭੈਣਾਂ ਦੇ ਵੀਰ ਚਲੇ ਗਏ, ਕਿਸੇ ਦਾ ਬਾਪ ਸਿਰ ਤੋਂ ਸਾਇਆ ਉੱਠ ਗਿਆ, ਇੱਕ ਬੱਚੀ ਕੁਰਲਾ ਰਹੀ ਸੀ, ਕੋਈ ਛੋਟੇ ਬੱਚੇ, ਮਤਲਬ ਇੱਕ ਬਹੁਤ ਵੱਡਾ ਕਹਿਰ ਜਿਹੜਾ ਵਾਪਰਿਆ। ਅਸੀਂ ਉਸ ਨੂੰ ਮਹਿਸੂਸ ਕਰਦੇ ਹੋਏ, ਇੱਕ ਮਨੁੱਖਤਾ ਦਾ ਦਰਦ ਸਮਝਦੇ ਹੋਏ ਉਸ ਨੂੰ ਇੱਕ ਉਹਨਾਂ ਪਰਿਵਾਰਾਂ ਦੇ ਨਾਲ, ਚਾਹੇ ਨਾ ਉਹ ਸਾਨੂੰ ਜਾਣਦੇ, ਨਾ ਅਸੀਂ ਉਹਨਾਂ ਨੂੰ ਜਾਣਦੇ ਹਾਂ, ਪਰ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸ਼ਰੀਕ ਹਾਂ ਸਾਰੇ। ਜੋ ਟਾਵਰ ਮੋਰਚਾ ਸਮਾਣਾ ਹੈ, ਅਸੀਂ ਸਾਰੇ ਹੀ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣ ਦੇ ਨਾਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹੋਣ ਦੇ ਨਾਤੇ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਕੌਮ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਦੁੱਖ ਦੀ ਘੜੀ ਵਿੱਚ ਅਸੀਂ ਸਾਰੇ ਸ਼ਰੀਕ ਹਾਂ। ਉਹਨਾਂ ਪਰਿਵਾਰਾਂ ਦੇ ਵਾਸਤੇ ਅੱਜ ਨਾਮ ਜਪ ਕੇ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਉਹਨਾਂ ਪਰਿਵਾਰਾਂ ਨੂੰ ਧਰਵਾਸ ਦਿਓ ਤਾਂ ਕਿ ਉਹ ਇਸ ਸਦਮੇ ਨੂੰ, ਇਸ ਝਟਕੇ ਨੂੰ ਝੱਲ ਸਕਣ ਤੇ ਕਿਰਪਾ ਕਰਿਓ। ਅੱਜ ਇਹ ਸਾਰੇ ਸਮਾਣੇ ਦੇ ਜਿਹੜੇ ਬਸ਼ਿੰਦੇ ਨੇ, ਜਿਹੜੇ ਦਾਨਿਸ਼ਮੰਦ ਲੋਕ, ਜਿਹੜੇ ਸਿਆਣੇ ਲੋਕ ਜਿਹੜੇ ਇੱਥੇ ਆਉਂਦੇ ਨੇ ਰੋਜ਼ਾਨਾ ਪਾਰਕ 'ਚ, ਉਹਨਾਂ ਨੇ ਇਹ ਮੋਮਬੱਤੀਆਂ ਜਗਾ ਕੇ ਇੱਕ ਦੁੱਖ ਵੰਡਾਇਆ ਉਹਨਾਂ ਪਰਿਵਾਰਾਂ ਦਾ। ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਐਸੇ ਦੁਸ਼ਟਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜਿੱਦਾਂ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣ, ਐਸੇ ਦੋਸ਼ੀਆਂ ਨੂੰ, ਐਸੇ ਦੁਸ਼ਟਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ, ਐਗਜ਼ੈਂਪਲਰੀ ਪਨਿਸ਼ਮੈਂਟਸ ਹੋਣੀਆਂ ਚਾਹੀਦੀਆਂ ਨੇ ਐਸੇ ਦੁਸ਼ਟਾਂ ਵਾਸਤੇ। ਨਿਹੱਥਿਆਂ ਦੇ ਉੱਤੇ, ਹੈਂ, ਉਹ ਖੁਸ਼ੀਆਂ ਮਨਾਉਣ, ਕੋਈ ਬੱਚਾ ਵਿਆਹ ਕਰਾ ਕੇ ਕੋਈ ਜੋੜਾ ਗਿਆ ਤੇ ਉਹ ਸਦਾ ਵਾਸਤੇ, ਆਹ ਵੇਖੋ, ਆਹ ਤਸਵੀਰ ਜਿਹੜੀ ਆ, ਇਹਨੂੰ ਵੇਖ ਕੇ ਕਿਸੇ ਦੀ ਬੱਚੀ, ਕਿਸੇ ਦੀ ਧੀ, ਕਿਸੇ ਦੀ ਭੈਣ ਕਿੰਨੇ ਚਾਵਾਂ ਦੇ ਨਾਲ, ਅਜੇ ਹਫ਼ਤਾ ਪਹਿਲਾਂ ਦੱਸਦੇ ਉਹਦਾ ਵਿਆਹ ਹੋਇਆ ਤੇ ਅਜੇ ਹਫ਼ਤਾ ਵੀ ਨਹੀਂ ਲੰਘਿਆ ਤੇ ਇੰਨਾ ਜ਼ਾਲਮ। ਸੋ ਅਸੀਂ ਸਾਰੇ ਹੀ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ, ਉਹ ਰੱਬ ਸੱਚਾ ਜਿਹਨੂੰ ਵੀ ਉਹ ਮੰਨਦੇ ਨੇ, ਉਹ ਰੱਬ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਨੂੰ ਧਰਵਾਸ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।